ਘੜੂਆਂ ਬੱਸ ਅੱਡੇ 'ਚ ਜਿਹੜਾ ਕਬਾੜੇ ਦੀ ਦੁਕਾਨ ਆ ਟਾਇਰ ਪੈਂਚਰ ਵਾਲੇ ਦੇ ਨਾਲ, ਤੇ ਭਿਆਨਕ ਅੱਗ ਲੱਗ ਗਈ, ਜਿਹਦੇ ਵਿੱਚ ਉੱਪਰ ਜਿਹੜੀਆਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਉਹਨਾਂ ਨੂੰ ਵੀ ਅੱਗ ਪੈ ਗਈ, ਉਹ ਵੀ ਜਲ ਰਹੀਆਂ ਤੇ ਅੱਗ ਬਹੁਤ ਜ਼ਿਆਦਾ। ਉਹਦੇ ਟਾਇਰ ਟੂਰ, ਪਲਾਸਟਿਕ ਦਾ ਸਮਾਨ ਵਗੈਰਾ ਉਰੇ ਪਿਆ ਹੁੰਦਾ ਜਿਹੜਾ ਮੂਹਰੇ ਸੜਕ ਤੇ ਜਾਂ ਮਾਛੀਪੁਰ ਮੋੜ ਨੂੰ ਮੋੜ ਮੁੜਦੇ ਆ, ਉਹਦੇ ਸਾਹਮਣੇ ਹੀ ਬੜੀ ਭਿਆਨਕ ਅੱਗ ਲੱਗੀ ਹੋਈ ਆ। ਲੋਕ ਇਕੱਠੇ ਹੋ ਰਹੇ ਆ, ਫੋਨ ਕਰਿਆ ਇਹਨਾਂ ਨੇ ਫਾਇਰ ਗ੍ਰੇਡਰ ਨੂੰ। ਉਹ ਤਾਰਾਂ ਨੂੰ ਵੀ ਅੱਗ ਪੈ ਗਈ ਉੱਪਰ ਬਿਜਲੀ ਦੇ ਖੰਭੇ ਤੇ, ਉਹ ਵੀ ਜਲਦੀਆਂ ਪਈਆਂ ਨੀਚੇ। ਜਿਹੜਾ ਮਾਛੀਪੁਰ ਨੂੰ ਮੋੜ ਮੁੜਦਾ। ਤੇ।